ਉਗਰਦੰਤੀ ਪਾਤਸ਼ਾਹੀ ਦਸਵੀਂ। ਕਰੋ ਮਿਹਰ ਆਪਣੀ ਚਰਨ ਧੂਰ ਪਾਵੋ, ਤੁਮਨ ਦਵਾਰ ਪਰ ਸੀਸ ਆਪਣਾ ਕਸਾਵੋ। ਜਹੀ ਦਾਨ ਮਾਂਗਿਓ ਕਰੋ ਜੈ ਹਮਾਰੀ, ਸਭੇ ਦੂਤ ਦੈਂਤਾ ਖਪੇ ਛਿਨ ਮਝਾਰੀ। ਕਰੋ ਉਗਰਦੰਤੀ ਪਾਤਸ਼ਾਹੀ ਦਸਵੀਂ। ਕਰੋ ਮਿਹਰ ਆਪਣੀ ਚਰਨ ਧੂਰ ਪਾਵੋ, ਤੁਮਨ ਦਵਾਰ ਪਰ ਸੀਸ ਆਪਣਾ ਕਸਾਵੋ। ਜਹੀ ਦਾਨ ਮਾਂਗੋ ਕਰੋ ਜੈ ਹਮਾਰੀ, ਸਭੇ ਦੂਤ ਦੈਤਾ ਖਪੇ ਛਿਨ ਮਝਾਰੀ। ਉਗਰਦੰਤੀ ਪਾਤਸ਼ਾਹੀ ਦਸਵੀਂ। ਕਰੋ ਮਿਹਰ ਆਪਣੀ ਚਰਨ ਧੂਰ ਪਾਵੋ, ਤੁਮਨ ਦਵਾਰ ਪਰ ਸੀਸ ਆਪਣਾ ਕਸਾਵੋ। ਜਹੀ ਦਾਨ ਮਾਂਗੋ ਕਰੋ ਜੈ ਹਮਾਰੀ, ਸ਼ਬੇ ਸਭੈ ਦੁਸ਼ਟ ਦੈਤਾ ਦੈਤਾ ਖਪੇ ਛਿਨ ਮਝਾਰੀ। ਉਗਰਦੰਤੀ ਪਾਤਸ਼ਾਹੀ ਦਸਵੀਂ। ਕਰੋ ਮਿਹਰ ਆਪਣੀ ਚਰਨ ਧੂਰ ਪਾਵੋ, ਤੁਮਨ ਦਵਾਰ ਪਰ ਸੀਸ ਆਪਣਾ ਕਸਾਵੋ। ਜਹੀ ਦਾਨ ਮਾਂਗਿਓ ਕਰੋ ਜੈ ਹਮਾਰੀ, ਸਭੇ ਦੁਸ਼ਟ ਦੈਂਤਾ ਖਪੇ ਛਿਨ ਮਝਾਰੀ। ਉਗਰਦੰਤੀ ਪਾਤਸ਼ਾਹੀ ਦਸਵੀਂ। ਕਰੋ ਮਿਹਰ ਆਪਣੀ ਚਰਨ ਧੂਰ ਪਾਵੋ, ਤੁਮਨ ਦਵਾਰ ਪਰ ਸੀਸ ਆਪਣਾ ਕਸਾਵੋ। ਜਹੀ ਦਾਨ ਮਾਂਗਿਓ ਕਰੋ ਜੈ ਹਮਾਰੀ, ਸਭੇ ਦੁਸ਼ਟ ਦੈਂਤਾ ਖਪੇ ਛਿਨ ਮਝਾਰੀ। ਉਗਰਦੰਤੀ ਪਾਤਸ਼ਾਹੀ ਦਸਵੀਂ। ਕਰੋ ਮਿਹਰ ਆਪਣੀ ਚਰਨ ਧੂਰ ਪਾਵੋ, ਤੁਮਨ ਦਵਾਰ ਪਰ ਸੀਸ ਆਪਣਾ ਕਸਾਵੋ। ਜਹੀ ਦਾਨ ਮਾਂਗਿਓ ਕਰੋ ਜੈ ਹਮਾਰੀ, ਸਭੇ ਦੁਸ਼ਟ ਦੈਂਤਾ ਖਪੇ ਛਿਨ ਮਝਾਰੀ। ਉਗਰਦੰਤੀ ਪਾਤਸ਼ਾਹੀ ਦਸਵੀਂ। ਕਰੋ ਮਿਹਰ ਆਪਣੀ ਚਰਨ ਧੂਰ ਪਾਵੋ, ਤੁਮਨ ਦਵਾਰ ਪਰ ਸੀਸ ਆਪਣਾ ਕਸਾਵੋ। ਜਹੀ ਦਾਨ ਮਾਂਗਿਓ ਕਰੋ ਜੈ ਹਮਾਰੀ, ਸਭੇ ਦੁਸ਼ਟ ਦੈਂਤਾ ਖਪੇ ਛਿਨ ਮਝਾਰੀ। ਉਗਰਦੰਤੀ ਪਾਤਸ਼ਾਹੀ ਦਸਵੀਂ। ਕਰੋ ਮਿਹਰ ਆਪਣੀ ਚਰਨ ਧੂਰ ਪਾਵੋ, ਤੁਮਨ ਦਵਾਰ ਪਰ ਸੀਸ ਆਪਣਾ ਕਸਾਵੋ। ਜਹੀ ਦਾਨ ਮਾਂਗਿਓ ਕਰੋ ਜੈ ਹਮਾਰੀ, ਸਭੇ ਦੁਸ਼ਟ ਦੈਂਤਾ ਖਪੇ ਛਿਨ ਮਝਾਰੀ। ਉਗਰਦੰਤੀ ਪਾਤਸ਼ਾਹੀ ਦਸਵੀਂ। ਕਰੋ ਮਿਹਰ ਆਪਣੀ ਚਰਨ ਧੂਰ ਪਾਵੋ, ਤੁਮਨ ਦਵਾਰ ਪਰ ਸੀਸ ਆਪਣਾ ਕਸਾਵੋ। ਜਹੀ ਦਾਨ ਮਾਂਗਿਓ ਕਰੋ ਜੈ ਹਮਾਰੀ, ਸਭੇ ਦੁਸ਼ਟ ਦੈਂਤਾ ਖਪੇ ਛਿਨ ਮਝਾਰੀ। ਉਗਰਦੰਤੀ ਪਾਤਸ਼ਾਹੀ ਦਸਵੀਂ। ਕਰੋ ਮਿਹਰ ਆਪਣੀ ਚਰਨ ਧੂਰ ਪਾਵੋ, ਤੁਮਨ ਦਵਾਰ ਪਰ ਸੀਸ ਆਪਣਾ ਕਸਾਵੋ। ਜਹੀ ਦਾਨ ਮਾਂਗਿਓ ਕਰੋ ਜੈ ਹਮਾਰੀ, ਸਭੇ ਦੁਸ਼ਟ ਦੈਂਤਾ ਖਪੇ ਛਿਨ ਮਝਾਰੀ। ਉਗਰਦੰਤੀ ਪਾਤਸ਼ਾਹੀ ਦਸਵੀਂ। ਕਰੋ ਮਿਹਰ ਆਪਣੀ ਚਰਨ ਧੂਰ ਪਾਵੋ, ਤੁਮਨ ਦਵਾਰ ਪਰ ਸੀਸ ਕਸਾਵੋ। ਜਹੀ ਦਾਨ ਮਾਂਗਿਓ ਕਰੋ ਜੈ ਹਮਾਰੀ, ਸਭੇ ਦੁਸ਼ਟ ਦੈਂਤਾ ਖਪੇ ਛਿਨ ਮਝਾਰੀ। ਉਗਰਦੰਤੀ ਪਾਤਸ਼ਾਹੀ ਦਸਵੀਂ। ਕਰੋ ਮਿਹਰ ਆਪਣੀ ਚਰਨ ਧੂਰ ਪਾਵੋ, ਤੁਮਨ ਦਵਾਰ ਪਰ ਸੀਸ ਆਪਣਾ ਕਸਾਵੋ। ਜਹੀ ਦਾਨ ਮਾਂਗਿਓ ਕਰੋ ਜੈ ਹਮਾਰੀ, ਸਭੇ ਦੁਸ਼ਟ ਦੈਂਤਾ ਖਪੇ ਛਿਨ ਮਝਾਰੀ। ਉਗਰਦੰਤੀ ਪਾਤਸ਼ਾਹੀ ਦਸਵੀਂ। ਕਰੋ ਮਿਹਰ ਆਪਣੀ ਚਰਨ ਧੂਰ ਪਾਵੋ, ਤੁਮਨ ਦੁਆਰ ਪਰ ਸੀਸ ਆਪਣਾ ਕਸਾਵੋ। ਜਹੀ ਦਾਨ ਮਾਂਗਿਓ ਕਰੋ ਜੈ ਹਮਾਰੀ, ਸਭੇ ਦੁਸ਼ਟ ਦੈਂਤਾ ਖਪੇ ਛਿਨ ਮਝਾਰੀ। ਉਗਰਦੰਤੀ ਪਾਤਸ਼ਾਹੀ ਦਸਵੀਂ। ਕਰੋ ਮਿਹਰ ਆਪਣੀ ਚਰਨ ਧੂਰ ਪਾਵੋ, ਤੁਮਨ ਦੁਆਰ ਪਰ ਸੀਸ ਆਪਣਾ ਕਸਾਵੋ। ਜਹੀ ਦਾਨ ਮਾਂਗਿਓ ਕਰੋ ਜੈ ਹਮਾਰੀ, ਸਭੇ ਦੁਸ਼ਟ ਦੈਂਤਾ ਖਪੇ ਛਿਨ ਮਝਾਰੀ। ਉਗਰਦੰਤੀ ਪਾਤਸ਼ਾਹੀ ਦਸਵੀਂ। ਕਰੋ ਮਿਹਰ ਆਪਣੀ ਚਰਨ ਧੂਰ ਪਾਵੋ, ਤੁਮਨ ਦੁਆਰ ਪਰ ਸੀਸ ਆਪਣਾ ਕਸਾਵੋ। ਜਹੀ ਦਾਨ ਮਾਂਗਿਓ ਕਰੋ ਜੈ ਹਮਾਰੀ, ਸਭੇ ਦੁਸ਼ਟ ਦੈਂਤਾ ਖਪੇ ਛਿਨ ਮਝਾਰੀ। ਉਗਰਦੰਤੀ ਪਾਤਸ਼ਾਹੀ ਦਸਵੀਂ। ਕਰੋ ਮਿਹਰ ਆਪਣੀ ਚਰਨ ਧੂਰ ਪਾਵੋ, ਤੁਮਨ ਦੁਆਰ ਪਰ ਸੀਸ ਆਪਣਾ ਕਸਾਵੋ। ਜਹੀ ਦਾਨ ਮਾਂਗਿਓ ਕਰੋ ਜੈ ਹਮਾਰੀ, ਸਭੇ ਦੁਸ਼ਟ ਦੈਂਤਾ ਖਪੇ ਛਿਨ ਮਝਾਰੀ। ਉਗਰਦੰਤੀ ਪਾਤਸ਼ਾਹੀ ਦਸਵੀਂ। ਕਰੋ ਮਿਹਰ ਆਪਣੀ ਚਰਨ ਧੂਰ ਪਾਵੋ, ਤੁਮਨ ਦੁਆਰ ਪਰ ਸੀਸ ਆਪਣਾ ਕਸਾਵੋ। ਜਹੀ ਦਾਨ ਮਾਂਗਿਓ ਕਰੋ ਜੈ ਹਮਾਰੀ, ਸਭੇ ਦੁਸ਼ਟ ਦੈਂਤਾ ਖਪੇ ਛਿਨ ਮਝਾਰੀ। ਉਗਰਦੰਤੀ ਪਾਤਸ਼ਾਹੀ ਦਸਵੀਂ। ਕਰੋ ਮਿਹਰ ਆਪਣੀ ਚਰਨ ਧੂਰ ਪਾਵੋ, ਤੁਮਨ ਦੁਆਰ ਪਰ ਸੀਸ ਆਪਣਾ ਕਸਾਵੋ। ਜਹੀ ਦਾਨ ਮਾਂਗਿਓ ਕਰੋ ਜੈ ਹਮਾਰੀ, ਸਭੇ ਦੁਸ਼ਟ ਦੈਂਤਾ ਖਪੇ ਛਿਨ ਮਝਾਰੀ। ਉਗਰਦੰਤੀ ਪਾਤਸ਼ਾਹੀ ਦਸਵੀਂ। ਕਰੋ ਮਿਹਰ ਆਪਣੀ ਚਰਨ ਧੂਰ ਪਾਵੋ, ਤੁਮਨ ਦੁਆਰ ਪਰ ਸੀਸ ਆਪਣਾ ਕਸਾਵੋ। ਜਹੀ ਦਾਨ ਮਾਂਗਿਓ ਕਰੋ ਜੈ ਹਮਾਰੀ, ਸਭੇ ਦੁਸ਼ਟ ਦੈਂਤਾ ਖਪੇ ਛਿਨ ਮਝਾਰੀ। ਉਗਰਦੰਤੀ ਪਾਤਸ਼ਾਹੀ ਦਸਵੀਂ। ਕਰੋ ਮਿਹਰ ਆਪਣੀ ਚਰਨ ਧੂਰ ਪਾਵੋ, ਤੁਮਨ ਦੁਆਰ ਪਰ ਸੀਸ ਆਪਣਾ ਕਸਾਵੋ। ਜਹੀ ਦਾਨ ਮਾਂਗਿਓ ਕਰੋ ਜੈ ਹਮਾਰੀ, ਸਭੇ ਦੁਸ਼ਟ ਦੈਤਾ ਖਪੇ ਛਿਨ ਮਝਾਰੀ। ਉਗਰਦੰਤੀ ਪਾਤਸ਼ਾਹੀ ਦਸਵੀਂ। ਕਰੋ ਮਿਹਰ ਆਪਣੀ ਚਰਨ ਧੂਰ ਪਾਵੋ, ਤੁਮਨ ਦੁਆਰ ਪਰ ਸੀਸ ਆਪਣਾ ਕਸਾਵੋ। ਜਹੀ ਦਾਨ ਮਾਂਗਿਓ ਕਰੋ ਜੈ ਹਮਾਰੀ, ਸਭੇ ਦੁਸ਼ਟ ਦੈਤਾ ਖਪੇ ਛਿਨ ਮਝਾਰੀ। ਉਗਰਦੰਤੀ ਪਾਤਸ਼ਾਹੀ ਦਸਵੀਂ। ਕਰੋ ਮਿਹਰ ਆਪਣੀ ਚਰਨ ਧੂਰ ਪਾਵੋ, ਤੁਮਨ ਦੁਆਰ ਪਰ ਸੀਸ ਆਪਣਾ ਕਸਾਵੋ। ਜਹੀ ਦਾਨ ਮਾਂਗਿਓ ਕਹੋ ਜੈ ਹਮਾਰੀ, ਸਭੇ ਦੁਸ਼ਟ ਦੈਤਾ ਖਪੇ ਛਿਨ ਮਝਾਰੀ। ਉਗਰਦੰਤੀ ਪਾਤਸ਼ਾਹੀ ਦਸਵੀਂ। ਕਰੋ ਮਿਹਰ ਆਪਣੀ ਚਰਨ ਧੂਰ ਪਾਵੋ, ਤੁਮਨ ਦੁਆਰ ਪਰ ਸੀਸ ਆਪਣਾ ਕਸਾਵੋ। ਜਹੀ ਦਾਨ ਮਾਂਗਿਓ ਕਰੋ ਜੈ ਹਮਾਰੀ, ਸਭੇ ਦੁਸ਼ਟ ਦੈਤਾ ਖਪੇ ਛਿਨ ਮਝਾਰੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।